ਇਹ ਵੀਡੀਓ ਦੇ ਵਿੱਚ ਤੁਹਾਨੂੰ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਕੁੰਮਾ ਮਾਸ਼ਕੀ ਤੱਕ ਦਾ ਨਗਰ ਕੀਰਤਨ ਦੇ ਦਰਸ਼ਨ ਕਰਵਾਏ ਜਾਣਗੇ। ਤਾਂ ਬੇਨਤੀ ਆ, ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਹ ਨਗਰ ਕੀਰਤਨ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਕੁੰਮਾ ਮਾਸ਼ਕੀ, ਜੋ ਕਿ ਚੱਕ ਢੇਰਾਂ ਪਿੰਡ ਦੇ ਵਿੱਚ ਪੈਂਦਾ ਹੈ। ਇਹ ਨਗਰ ਕੀਰਤਨ ਦਾਦੀ ਮਾਂ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੱਢਿਆ ਜਾਂਦਾ ਹੈ, ਜੋ ਕਿ ਹਰ ਸਾਲ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਕੁੰਮਾ ਮਾਸ਼ਕੀ ਤੱਕ ਜਾ ਕੇ ਇਹਦੀ ਸਮਾਪਤੀ ਹੋ ਜਾਂਦੀ ਹੈ, ਜੋ ਕਿ ਪਿੰਡ ਚੱਕ ਢੇਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਪੈਂਦਾ ਹੈ। 7 ਪੋਹ 1704 ਈਸਵੀ ਨੂੰ ਦਾਦੀ ਮਾਂ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕੰਢੇ ਕੰਢੇ ਜਾਂਦੇ ਹੋਏ, ਜਿੱਥੇ ਸਰਸਾ ਨਦੀ ਸਤਲੁਜ ਦਰਿਆ ਦੇ ਵਿੱਚ ਜਾ ਕੇ ਮਿਲਦੀ ਹੈ, ਉੱਥੇ ਜਾ ਕੇ ਕੁੰਮਾ ਮਾਸ਼ਕੀ, ਜੋ ਕਿ ਬੇੜੀ ਮਲਾਹ ਪਿੰਡ ਅਵਾਨਕੋਟ ਦਾ ਵਾਸੀ ਸੀ, ਕਾਨਿਆਂ ਦੀ ਬਣੀ ਝੌਂਪੜੀ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਗੁਜ਼ਾਰੀ ਸੀ। ਇਸੇ ਹੀ ਪਿੰਡ ਦੀ ਇੱਕ ਬ੍ਰਾਹਮਣੀ ਵਿਧਵਾ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੋਜਨ ਤਿਆਰ ਕਰਕੇ ਛਕਾਇਆ ਸੀ ਅਤੇ ਇੱਥੋਂ ਹੀ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਆਪਣੇ ਪਿੰਡ ਸਹੇੜੀ ਲੈ ਕੇ ਗਿਆ ਸੀ। ਇਹ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਕੁੰਮਾ ਮਾਸ਼ਕੀ ਤੱਕ ਹਰ ਸਾਲ ਇਸੇ ਤਰ੍ਹਾਂ ਨਗਰ ਕੀਰਤਨ ਕੱਢਿਆ ਜਾਂਦਾ ਹੈ, ਜਿਸ ਦੇ ਵਿੱਚ ਸੰਗਤਾਂ ਦਾ ਹਰ ਸਾਲ ਵਾਧਾ ਹੁੰਦਾ ਹੈ, ਰਸ਼ ਹਰ ਸਾਲ ਵੱਧਦਾ ਜਾਂਦਾ ਹੈ। ਜਿਉਂ-ਜਿਉਂ ਇਲਾਕੇ ਦੀਆਂ ਸੰਗਤਾਂ ਨੂੰ ਇਹਨਾਂ ਦੇ ਬਾਰੇ ਪਤਾ ਚੱਲਦਾ ਹੈ, ਇਤਿਹਾਸ ਦੇ ਬਾਰੇ, ਉਵੇਂ ਉਵੇਂ ਸੰਗਤਾਂ ਦਾ ਰਸ਼ ਜ਼ਿਆਦਾ ਹੁੰਦਾ ਹੈ। 7 ਪੋਹ 21 ਦਸੰਬਰ 1704 ਈਸਵੀ ਨੂੰ ਸਰਸਾ ਨਦੀ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਉਣ ਕਰਕੇ ਮਹਾਰਾਜ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਉਦੋਂ ਬਾਰਿਸ਼ ਜ਼ਿਆਦਾ ਹੋਣ ਕਰਕੇ ਠੰਡ ਵੀ ਬਹੁਤ ਪੈਂਦੀ ਸੀ। ਹੁਣ ਵੀ ਠੰਡ ਹੈਗੀ ਆ, ਪਰ ਇੰਨੀ ਜ਼ਿਆਦਾ ਨਹੀਂ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਠੰਡ ਪੈਂਦੀ ਸੀ। ਅਤੇ ਸਰਸਾ ਨਦੀ ਦੇ ਵਿੱਚ ਪਾਣੀ ਵੀ ਬਹੁਤ ਜ਼ਿਆਦਾ ਆਇਆ ਹੋਇਆ ਸੀ।
ਇਲਾਕੇ ਦੀਆਂ ਸੰਗਤਾਂ ਵੀ ਤਨ ਮਨ ਦੇ ਨਾਲ ਇਹ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਂਦੇ ਆ ਅਤੇ ਤਨੋਂ ਮਨੋਂ ਸੇਵਾ ਵੀ ਕਰਦੇ ਆ।
ਦੋ ਦੋ ਆਣੇ।
ਮਗਰੇ ਆਣੇ ਦੋ ਦੋ ਤਿੰਨ ਹੈਗੀ ਇਹ। ਜਿਹੜੀ ਜੱਸੂ ਦਾ ਨਾ ਤਿਆਰ ਕਰੀ ਵੀ ਟਰਾਲੀ, ਉਹ ਲਹਿੰਦਾ ਏ।
ਅੱਛਾ, ਇਹ ਹੋਰ ਆ।
ਇਹ ਅਲੱਗ ਇੱਕ ਅਲੱਗ ਪਾਸੇ ਨੂੰ ਚੱਲਣ ਵਾਲਾ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪੰਜ ਪਿਆਰੇ ਅੱਗੇ ਪਿੱਛੇ ਨਿਕਾਲ ਗਏ।
ਨਹੀਂ, ਤਿੰਨ ਨਗਰ ਕੀਰਤਨ ਹੈ।
ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਮਹਾਰਾਜ ਨਮਸਕਾਰ ਕਰੀਏ।
ਜਿਹੜੀ ਹਿੰਦੀ ਵਾਲੀ ਨਾ, ਹਿੰਦੀ ਵਾਲੀ ਬਾਈ ਦੀ ਤਾਂ ਉਹ ਆ ਜਿਹੜੀ ਸਕਾਰਪੀਓ ਤਾਂ ਇਸੂਜ਼ੂ ਵਾਲੀ। ਹਾਂ ਹਾਂ, ਇਸੂਜ਼ੂ ਵਾਲੀ। ਬਾਈ ਦੀ ਤਾਂ ਉਹ ਆ। ਅੱਛਾ ਭਾਈ, ਸਤਿ ਸ੍ਰੀ ਅਕਾਲ।
ਨਾ ਕਹਿੰਦਾ ਬੰਦਾ ਉਹੀ ਹੁੰਦਾ ਜਿਹਨੂੰ ਪਤਾ ਹੁੰਦਾ, ਜਿਹਨੂੰ ਨੌਲੇਜ ਨਹੀਂ ਹੁੰਦੀ ਉਹ ਬੰਦਾ ਚੁੱਪੇ ਰਹਿੰਦਾ। ਜਿਹਨੂੰ ਪਤਾ ਹੁੰਦਾ ਫਿਰ ਉਹ ਬੰਦਾ ਅਗਲਾ ਕਹਿੰਦਾ ਵੀ ਨਹੀਂ ਯਾਰ, ਇੱਥੇ ਗਲਤ ਆ।
ਉਹ ਚੱਲੀਏ ਗਾਹਾਂ ਨੂੰ ਯਾਰ, ਆ ਜਾਓ।
ਅਪਾਰ ਬਰਕਤਾਂ ਦੇ ਸਦਕਾ ਜੋ ਮਾਂ ਗੁਜਰੀ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਅੰਦਰ ਅਸੀਂ ਪੈਦਲ ਯਾਤਰਾ ਵਿੱਚ ਸ਼ਾਮਲ ਹੋਏ ਹਾਂ, ਉਸ ਦਾ ਇਹ ਦੂਜਾ ਪੜਾਅ ਹੈ।
ਚੱਲੀਏ।
ਗੁਰੂ ਦੀ ਯਾਦ ਕਰੋ ਜੇ ਅੱਜ ਅਸੀਂ ਛੋਟੀਆਂ ਸਦੀਆਂ ਤੋਂ ਆਜ਼ਾਦੀ ਦਾ ਮੁੱਢ ਨਾਮ ਰਹੀਆਂ ਤੇ ਭਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਗੇ ਜੇ ਸਾਡੇ ਸਿਰਾਂ ਤੇ ਦਸਤਾਰ ਪਗੜੀ ਹੈ ਤੇ ਦਾਸ ਕਹਿ ਰਿਹਾ ਹੁੰਦਾ, ਚਮਕੌਰ ਦੀ ਗੜ੍ਹੀ ਵਿੱਚ ਗੁਰੂ ਨੇ ਦੋ ਪੁੱਤ ਵਾਰੇ ਤੇ ਜਿਸ ਦਿਨ ਚਮਕੌਰ ਦੀ ਗੜ੍ਹੀ ਤੋਂ ਨਿਕਲਣ ਲੱਗੇ ਤੇ ਉਹਨਾਂ ਨੇ ਭਾਈ ਸੰਗਤ ਸਿੰਘ ਦੇ ਸਿਰ ਤੇ ਆਪਣੀ ਦਸਤਾਰ ਸਜਾਈ। ਇਹ ਇਕੱਲੇ ਭਾਈ ਸੰਗਤ ਸਿੰਘ ਦੀ ਦਸਤਾਰ ਨਹੀਂ ਸੀ, ਭਾਵ ਪਗੜੀ ਸੀ, ਜਿਹੜੀ ਕੱਚੀ ਗੜੀ ਤੋਂ ਸਤਿਗੁਰੂ ਸਾਨੂੰ ਦੇ ਕੇ ਗਏ। ਅੱਜ ਸਾਨੂੰ
ਵਾਹਿਗੁਰੂ। ਸੰਗਤ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਪਾਲਕੀ ਸਾਹਿਬ ਤੋਂ ਪਿੱਛੇ ਪਿੱਛੇ ਆਪਾਂ ਚੱਲਣਾ ਹੈ। ਆਓ ਹੁਣ ਆਪਾਂ ਸਤਿਗੁਰੂ ਜੀ ਦੇ ਪਾਵਨ ਦਰਸ਼ਨ ਮੇਲੇ ਕਰੀਏ।
ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰੂ ਦਾ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰੂ ਦਾ। ਪਿਤਾ ਦਸ਼ਮੇਸ਼ ਵਰੂ ਦਾ ਉਹ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰੂ ਦਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰੂ ਦਾ। ਸਾਰੇ ਜੀ ਪਿਤਾ ਦਸ਼ਮੇਸ਼ ਵਰੂ ਦਾ।
ਮੇਰੇ ਪਿਆਰੇ ਪਿਤਾ ਦਸ਼ਮੇਸ਼ ਵਰਗਾ, ਪਿਆਰੇ ਜੀ ਪਿਤਾ ਦਸ਼ਮੇਸ਼ ਵਰਗਾ, ਮੇਰੇ ਪਿਆਰੇ ਪਿਤਾ ਦਸ਼ਮੇਸ਼ ਵਰਗਾ, ਪਿਆਰੇ ਜੀ ਪਿਤਾ ਦਸ਼ਮੇਸ਼ ਵਰਗਾ, ਮੇਰੇ ਪਿਆਰੇ ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਜੀ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਪਿਤਾ ਦਸ਼ਮੇਸ਼ ਵਰਗਾ। ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ ਗੁਰੂ ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ।
ਨਾਲ ਨਾਲ ਪ੍ਰਸ਼ਾਦ ਬਣਾ ਲਓ,
ਤੇ ਉਸ ਵੇਲੇ ਮਾਤਾ ਗੁਜਰ ਕੌਰ ਜੀ ਨੂੰ ਜੋ ਸਵਾਲ ਕਰਦੇ ਨੇ, ਉਹ ਆਪਾਂ ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਆਉਂਦੀ ਪਾਉਣਗੇ ਕਦੋਂ? ਉਹ ਜੱਫੀਆਂ ਨੂੰ ਪਾਉਣਗੇ ਕਦੋਂ? ਗਲ ਲੱਗਣਾ ਤਰਸ ਗਈਆਂ ਬਾਹਾਂ, ਜੱਫੀਆਂ ਨੂੰ ਪਾਉਣਗੇ ਕਦੋਂ? ਜੱਫੀਆਂ ਨੂੰ ਪਾਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਆਉਂਦੀ ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਅੰਮੀਏ ਉਹ ਆਉਣਗੇ ਕਦੋਂ? ਵੱਡਿਆਂ ਵੀਰਾਂ ਦੀ ਬੜੀ ਯਾਦ ਅੰਮੀਏ, ਉਹ ਆਉਣਗੇ ਕਦੋਂ? ਅੰਮੀਏ ਆਉਣਗੇ ਕਦੋਂ? ਤੁਰ ਪਏ ਅਨੰਦਪੁਰੋਂ ਨਾਲ ਬੜੀ ਕਾਰ ਦੇ, ਰੱਜ ਕੇ ਕਰਮ ਨਾਲ ਹੋਈ ਗੱਲਬਾਤ ਨਾ।
ਮੰਮੀ ਉਹ ਕਹਿੰਦੀ ਮੈਂ ਉੱਥੇ ਤੇ ਮੁੜ ਆਉਂਗੀ ਆਪੇ।
ਰਾਹੀ ਰਾਤ ਕੱਟਣ ਲਈ ਆਏ, ਸੱਚ ਲਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ, ਸੱਚ ਲਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ, ਸੱਚ ਲਿਆ ਮਾਲਕਾ ਵੇ, ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ, ਰਾਤ ਕੱਟਣ ਲਈ ਆਏ, ਰਾਹੀ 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 ਰਾਤ ਕੱਟਣ ਲਈ ਆਏ, ਰਾਮ ਰਾਤ ਕੱਟਣ ਲਈ, ਰਾਹੀ ਰਾਤ ਕੱਟਣ ਲਈ ਆਏ, ਰਾਤ ਕੱਟਣ ਲਈ ਆਏ।
ਮਾਲਕਾ ਵੇ ਰਾਹੀ ਰਾਤ ਕੱਟਣ ਗਈਆ ਏ। ਸਤਿ ਮਾਲਕਾ ਵੇ ਰਾਹੀ ਰਾਤ ਕੱਟਣ ਗਈਆ ਏ। ਸਤਿ ਮਾਲਕਾ ਵੇ ਰਾਹੀ ਰਾਤ ਕੱਟਣ ਗਈਆ ਏ।
ਤੇ ਇੱਥੇ ਹੁਣ ਅਰਦਾਸ ਬੇਨਤੀ ਹੋਣੀ ਹੈ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਪ੍ਰੇਮ ਨਾਲ ਨਮਸਕਾਰ ਕਰਨੀ, ਗੁਰੂ ਕੇ ਲੰਗਰ ਛਕਣੇ ਹਨ। ਆਓ ਪ੍ਰੇਮ ਨਾਲ ਭਾਈ ਸੁਖਵਿੰਦਰ ਸਿੰਘ ਜੀ, ਉਹਨਾਂ ਪਾਸੋਂ ਅਗਲੀਆਂ ਬੇਨਤੀਆਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ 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 ਵਾਹਿਗੁਰੂ।